ਹੋ ਮੂਸੇ ਵਾਲੇ ਵਾਂਗੂ ਆ ਮੜੰਗਾ ਲੁੱਕ ਤੋਂ, ਉਹਦੇ ਵਾਂਗੂ ਨੱਗਦਾਰਾਂ ਨਾਲ ਬਹਿੰਦਾ ਜੱਟੀਏ। ਹੋ ਝਾੜੇ ਰੰਨਾਂ ਦੇ ਸੀ ਲੱਕ ਮਿਣਦੇ, ਹੋ ਨੀ ਮੈਂ ਅਸਲੇ ਤੇ ਗਾਉਣ ਲਾਤੇ ਨੀ।
ਵਾਹ ਜੀ ਵਾਹ। ਤੇ ਬਾਈ ਦੀਆਂ ਰੀਲਾਂ ਵੀ ਜਿਹੜੀਆਂ ਹੁੰਦੀਆਂ ਨੇ, ਵੀਡੀਓਜ਼ ਹੁੰਦੀਆਂ ਨੇ ਇੰਸਟਾਗ੍ਰਾਮ ਦੇ ਉੱਤੇ ਨਾ, ਉਹਦੇ ਵਿੱਚ ਵੀ ਬਾਈ ਇਦਾਂ ਹੀ
ਤੁਰਿਆਂ ਤੇ ਪੈੜਾਂ ਬਣੀਆਂ, ਜੱਟ ਵਾਂਗੂ ਤੁਰਿਆਂ ਤੇ ਰਾਹ ਨਹੀਂ ਬਣੇ।
ਮੂਸੇ ਪਿੰਡ ਦੇ ਖੇਤ ਚੋਂ ਜੁੜੀਆਂ ਦੂਰ ਦੂਰ ਤੱਕ ਤਾਰਾਂ ਨੀ, ਜਿਹਨੂੰ ਪੁੱਟਦਾ ਜੜ੍ਹਾਂ ਚੋਂ ਪੁੱਟਦਾ, ਮੈਨੂੰ ਕਹਿੰਦੇ 911 ਨੀ। ਨੌਜਵਾਨ ਦਿਲਾਂ ਦੀ ਧੜਕਣ ਬਾਈ ਸਿੱਧੂ ਮੂਸੇਵਾਲਾ, ਜਿਹਨੂੰ ਹਰ ਨੌਜਵਾਨ ਬਹੁਤ ਪਿਆਰ ਕਰਦਾ ਸੀਗਾ। ਅੱਜ ਬਾਈ ਸਾਡੇ ਵਿੱਚ ਤਾਂ ਹੈ ਨਹੀਂ, ਨਾ ਅਸੀਂ ਉਹਨੂੰ ਵਾਪਸ ਲਿਆ ਸਕਦੇ ਹਾਂ। ਤੇ ਪਰ ਦੁਨੀਆ ਤੇ ਬਹੁਤ ਸਾਰੇ ਇਦਾਂ ਦੇ ਲੋਕ ਨੇ, ਇਦਾਂ ਦੇ ਵੀਰ ਨੇ, ਜਿਹਨਾਂ ਦੀ ਸ਼ਕਲ ਉਹਨਾਂ ਦੇ ਨਾਲ ਮਿਲਦੀ ਆ ਤੇ ਉਹਨਾਂ ਨਾਲ ਵੇਖ ਕੇ ਸਾਨੂੰ ਬਾਈ ਦੀ ਜਿਹੜੀ ਕਮੀ ਮਹਿਸੂਸ ਹੁੰਦੀ ਸੀ, ਉਹ ਕਿਤੇ ਨਾ ਕਿਤੇ ਅਸੀਂ ਭਰਦੀ ਨਜ਼ਰ ਆਉਂਦੀ ਆ, ਸਾਨੂੰ ਕਿਤੇ ਦੂਰੋਂ ਉਹਦੀ ਝਲਕ ਨਜ਼ਰ ਆਉਂਦੀ ਆ। ਤੇ ਉਹਨਾਂ ਵਿੱਚੋਂ ਇੱਕ ਬਾਈ ਆ ਸਾਡੇ ਨਾਲ, ਵੀਰ ਗੌਰਵ ਚੰਦੀ। ਤੇ ਮੈਂ ਬਾਈ ਨੂੰ ਜਦੋਂ ਪਹਿਲੀ ਵਾਰ ਦੇਖਿਆ ਤੇ ਮੈਂ ਐਂ ਹੀ ਲੱਗਿਆ ਕਿ ਜਿਵੇਂ ਵਾਕਈ sidhumoosewala ਬਾਈ ਤੁਰਿਆ ਜਾਂਦਾ। ਬਾਈ ਦਾ ਕੱਦ ਕਾਠ, ਬਾਈ ਦੀ ਸ਼ਕਲ ਜਮਾਂ ਬਾਈ ਨਾਲ ਰਲਦੀ ਆ। ਤੇ ਅੱਜ ਆਪਾਂ ਹੁਣ ਬਾਈ ਨਾਲ ਕਰਾਂਗੇ ਗੱਲਾਂ ਬਾਤਾਂ ਥੋੜ੍ਹੀਆਂ ਜਿਹੀਆਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਜੀ?
ਬਹੁਤ ਵਧੀਆ। ਤੇ ਵੀਰ ਨੂੰ ਪੁੱਛਦੇ ਆ ਵੀ ਕੀ ਕੀ ਕਰਦੇ ਆ ਡੇਲੀ ਲਾਈਫ ਦੇ ਵਿੱਚ ਤੇ ਲੋਕ ਜਿਹੜੇ ਆ ਇਹਨਾਂ ਨੂੰ ਦੇਖ ਕੇ ਕਿੱਦਾਂ ਦਾ ਜਿਹੜਾ ਰਿਐਕਟ ਕਰਦੇ ਆ। ਕਿਵੇਂ ਬਾਈ, ਜਿੱਦਾਂ ਤੁਹਾਨੂੰ ਮੈਂ ਪਹਿਲੀ ਵਾਰ ਤੁਹਾਨੂੰ ਦੇਖਿਆ ਤੇ ਮੈਨੂੰ ਵੀ ਐਵੇਂ ਲੱਗਿਆ ਕਿ ਹਨਾ ਜਿਵੇਂ ਸਿੱਧੂ ਮੂਸੇਵਾਲਾ ਬਾਈ ਜਦੋਂ ਆਇਆ ਜਾਂਦਾ ਹੁੰਦਾ, ਤੇ ਕਿਵੇਂ ਬਾਕੀ ਲੋਕਾਂ ਵੱਲ ਦਾ ਤੁਹਾਡੇ ਤੇ ਕੀ ਰਿਐਕਸ਼ਨ ਆ?
ਪਹਿਲਾਂ ਤਾਂ ਵੀਰੇ ਆਪਾਂ ਯਾਰ ਸੋਚਿਆ ਹੀ ਨਹੀਂ ਕਦੇ ਯਾਰ ਬਈ ਮੈਂ ਸਿੱਧੂ ਵਰਗਾ ਲੱਗਦਾ ਹਨਾ।
ਹਾਂ।
ਪਰ ਜਦੋਂ ਕਿਤੇ ਵੀ ਜਾਈਦਾ ਵੀਰੇ ਪਬਲਿਕ ਪਲੇਸ ਤੇ ਹਨਾ, ਵੱਡੇ ਟਾਊਨ 'ਚ ਜਾਵਾਂਗੇ ਆਪਾਂ ਕਿਤੇ ਵੀ, ਉੱਥੇ ਨਾ ਆਪਾਂ ਦੇਖੀਦੇ ਆ ਹਨਾ, ਮੈਂ ਜਦੋਂ ਜਾਂਦਾ ਵਾਂ ਤੇ ਉਦੋਂ ਲੋਕ ਸਾਰੇ ਹੀ ਦੇਖਦੇ ਆ ਹਨਾ, ਮਤਲਬ ਚਿਹਰੇ ਤੋਂ ਪਤਾ ਲੱਗ ਜਾਂਦਾ। ਇੱਕ ਆਪਾਂ ਗੱਲਾਂ ਵੀ ਸੁਣ ਲੈਂਦੇ ਆ ਹਨਾ, ਸੁਣੀ ਜਾਂਦੀਆਂ ਆਪਾਂ ਨੂੰ, ਨਾਲ ਬੰਦਾ ਤੁਰਿਆ ਜਾਵੇ ਕੋਈ ਕਵੇ ਹਨਾ ਵੀ ਉਹ ਬੰਦਾ ਦੇਖ ਉਸ ਬਾਈ ਸਿੱਧੂ ਵਰਗਾ ਲੱਗਦਾ ਹਨਾ, ਤੇ ਉਹਨਾਂ ਦੇ ਫੇਸ ਐਕਸਪ੍ਰੈਸ਼ਨ ਮਤਲਬ ਖੁਸ਼ੀ ਹੁੰਦੀ ਆ, ਲੈ ਜਿਵੇਂ ਨਾ ਬਾਈ ਨੂੰ ਆਪ ਫਰੰਟ ਤੇ ਦੇਖੀ ਜਾਂਦੇ ਹੁੰਦੇ ਆ, ਉਹ ਟਾਈਪ ਦੀ ਉਹਨਾਂ 'ਚ ਖੁਸ਼ੀ ਹੁੰਦੀ ਆ ਬਈ ਇੱਕ, ਤੇ ਉਹਨਾਂ ਨੂੰ ਦੇਖ ਕੇ ਮਾਣ ਮਹਿਸੂਸ ਹੁੰਦਾ ਬਈ ਆਪਦੇ ਆਪ ਨੂੰ।
ਹਾਂ, ਆਹੋ ਆਹੋ, ਬਿਲਕੁਲ ਬਿਲਕੁਲ, ਹਾਂ। ਹਾਂ, ਸਹੀ ਆ। ਉਦੋਂ ਮਤਲਬ ਤੁਹਾਨੂੰ ਪਤਾ ਲੱਗ ਜਾਂਦਾ ਕਿ ਮਤਲਬ ਮੇਰੀ ਜਿਹੜੀ ਫੇਸ ਰਿਜ਼ੈਂਬਲੈਂਸ ਆਉਂਦੀ ਆ ਬਾਈ ਦੇ ਨਾਲ, ਹਨਾ?
ਹਾਂਜੀ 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 ਵੀਰੇ।
ਠੀਕ ਆ। ਤੇ ਬਾਈ ਨੂੰ ਫੋਲੋ ਕਰਦੇ ਆ?
ਹਾਂਜੀ, ਫੋਲੋ ਕਰਦਾ ਜੀ, ਸ਼ੁਰੂ ਤੋਂ ਹੀ ਕਰਦਾ ਜੀ ਬਾਈ, ਜਦੋਂ ਦਾ ਇੰਡਸਟਰੀ 'ਚ ਆਇਆ ਵੀਰੇ ਉਦੋਂ ਤੋਂ ਹੀ ਫੋਲੋ।
ਹਾਂ, ਉਦੋਂ ਦੇ ਉਹਦੇ ਫੈਨ ਆ ਤੁਸੀਂ, ਹੈ?
ਹਾਂਜੀ ਹਾਂਜੀ ਹਾਂਜੀ।
ਠੀਕ। ਅੱਛਾ ਬਾਈ, ਕੀ ਕਰਦੇ ਹੋ ਤੁਸੀਂ ਡੇਲੀ ਲਾਈਫ ਦੇ ਵਿੱਚ? ਪੜ੍ਹਦੇ ਆ, ਜੌਬ ਕਰਦੇ ਆ, ਕੀ ਕੀ ਕਰਦੇ ਹੋ?
ਵੀਰੇ ਯਾਰ ਹਜੇ ਤਾਂ ਸਟੱਡੀ ਕੰਪਲੀਟ ਕੀਤੀ ਆ, ਸਾਲ ਕੁ ਪਹਿਲਾਂ ਪਲੱਸ 2 ਕਰਕੇ ਹਟਿਆ ਵੀਰੇ, ਤੇ ਫੋਰਨ ਜਾਣ ਦਾ ਪਲਾਨ ਆ ਵੀਰੇ ਹਜੇ ਤਾਂ ਯਾਰ।
ਅੱਛਾ, ਫੋਰਨ ਜਾਣ ਦਾ ਕਿਉਂ ਸੋਚ ਰਹੇ ਹੋ?
ਵੈਸੇ ਵੀਰੇ ਘੁੰਮਣ ਫਿਰਨ ਦਾ ਬਹੁਤ ਸ਼ੌਂਕ ਆ, ਉੱਦਾਂ ਵੀ ਜਾਈਦਾ ਹੀ ਆ ਹਨਾ, ਲੇਹ ਲੂ ਜਾਈਦਾ ਹਰ ਮਤਲਬ ਜਦੋਂ ਫ੍ਰੀ ਹੋਈਦਾ ਫਰੈਂਡਸ ਨਾਲ ਜਾਈਦਾ ਹੀ ਆ ਤਕਰੀਬਨ ਵੀਰੇ।
ਠੀਕ ਆ। ਤੇ ਗਾਉਣ ਦਾ ਸ਼ੌਂਕ ਰੱਖਦੇ ਆ?
ਹਾਂਜੀ, ਬਹੁਤ ਸ਼ੌਂਕ ਆ ਗਾਉਣ ਦਾ ਵੀ ਵੀਰੇ।
ਕਿਹੜੇ ਗਾਣੇ ਜ਼ਿਆਦਾ ਗਾਉਣਾ ਪਸੰਦ ਕਰਦੇ ਆ? ਸਿੱਧੂ ਬਾਈ ਦੇ ਗਾਣੇ ਜਿਹੜੇ ਉਹ ਗਾਉਣੇ ਜ਼ਿਆਦਾ ਪਸੰਦ ਕਰਦੇ ਆ ਜਾਂ ਆਪਣੇ ਗਾਣੇ ਤੁਹਾਡੇ ਆਪਦੇ ਹੈਗੇ ਆ?
ਵੀਰੇ ਯਾਰ ਪਹਿਲੀ ਗੱਲ ਤਾਂ ਯਾਰ ਸ਼ੁਰੂ ਤੋਂ ਬਾਈ ਸਿੱਧੂ ਨੂੰ ਹੀ ਸੁਣਿਆ ਵੀਰੇ, ਸ਼ੁਰੂ ਤੋਂ ਹੀ, ਜਦੋਂ ਦਾ ਬਾਈ ਇੰਡਸਟਰੀ 'ਚ ਆਇਆ ਨਾ ਉਦੋਂ ਦਾ ਬਾਈ ਨੂੰ ਹੀ ਸੁਣਿਆ ਹੋਇਆ ਵੀਰੇ ਸ਼ੁਰੂ ਤੋਂ, ਤੇ ਰੋਜ਼ ਉਹਦੇ ਬਾਈ ਦੇ ਗਾਣੇ ਸੁਣੀਦੇ ਆ।
ਜਿਹੜੀ ਗੱਲ ਤੁਸੀਂ ਕਹੀ ਆ ਬਈ ਜਦੋਂ ਦਾ ਵਾਕਈ ਬਾਈ ਆਇਆ ਸੀ ਨਾ ਇੰਡਸਟਰੀ ਦੇ ਵਿੱਚ ਤੇ ਉਹਦੇ ਗਾਣੇ ਹੀ ਸੁਣਨ ਨੂੰ ਦਿਲ ਕਰਦਾ ਸੀ। ਜਦੋਂ ਸਵੇਰੇ ਉੱਠਣਾ ਤਾਂ ਇਦਾਂ ਹੁੰਦਾ ਸੀਗਾ ਵੀ ਯਾਰ ਅੱਜ ਵੀ ਬਾਈ ਦਾ ਨਵਾਂ ਗਾਣਾ ਆਊਗਾ, ਅੱਜ ਵੀ ਬਾਈ ਦਾ ਨਵਾਂ ਗਾਣਾ ਆਊਗਾ, ਇੱਕ ਵੇਟ ਰਹਿੰਦੀ ਹੁੰਦੀ ਸੀਗੀ। ਤੇ ਇਹ ਮੈਂ ਝੂਠ ਨਹੀਂ ਬੋਲ ਰਿਹਾ, ਤੁਸੀਂ ਵੀ ਸਾਰੇ ਜਾਣਦੇ ਹੋ ਤੇ ਤੁਸੀਂ ਵੀ ਇਦਾਂ ਹੀ ਵੇਟ ਕਰਦੇ ਸੀਗੇ ਬਾਈ ਦਾ ਗਾਣਾ ਵੀ ਆਊਗਾ ਅੱਜ ਕਿ ਨਹੀਂ, ਕਦੋਂ ਆਊਗਾ, ਹਨਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਇਸ ਚੀਜ਼ ਨੂੰ ਬਈ ਤੁਸੀਂ ਵੀ ਵੇਟ ਕਰਦੇ ਸੀ ਜਾਂ ਨਹੀਂ ਕਰਦੇ ਸੀਗੇ।
ਇਹ ਹੁਣ
ਤੇ ਹੁਣ ਤੁਸੀਂ ਫਿਰ ਇਦਾਂ ਕਰੋ, ਇੱਕ ਬਾਈ ਦਾ ਕਿਹੜਾ ਗਾਣਾ ਜਿਹੜਾ ਤੁਹਾਨੂੰ ਬਹੁਤ ਪਸੰਦ ਆ ਉਹ ਸੁਣਾਓ ਸਾਨੂੰ।
ਮੈਂ ਤੁਹਾਨੂੰ ਬਾਈ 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 ਸੁਣਾ ਦਿੰਦਾ ਵੀਰੇ।
ਠੀਕ ਆ।
ਹਾਂਜੀ। ਹੋ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਹੋ ਨੀ ਮੈਂ ਅਸਲੇ ਤੇ ਗਾਉਣ ਲਾਤੇ ਨੀ, ਹੋ ਤੇਰੇ ਬੰਬੇ ਬੁੰਬੇ ਵਾਲੇ ਮਿੱਠੀਏ, ਹੋ ਨੀ ਮੈਂ ਮੂਸੇ ਪਿੰਡ ਆਉਣ ਲਾਤੇ ਨੀ, ਹੋ ਅਣਖੀ ਆ ਗੀਤ ਜੱਟ ਦੇ ਸਿਰਾਂ ਤੋਂ ਨਾ ਲਾਉਂਦੇ ਚੁੰਨੀਆਂ, ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਹੋ ਬਾਈ ਬਾਈ ਕਹਿੰਦੀ ਦੁਨੀਆ, ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਹੋ ਮੈਂ ਕਿਹਾ ਬਾਈ ਬਾਈ ਕਹਿੰਦੀ ਦੁਨੀਆ।
ਨੂੰ ਬਾਈ ਕਹਿੰਦੀ ਦੁਨੀਆ। ਬਹੁਤ ਵਧੀਆ ਬਾਈ, ਨਜ਼ਾਰਾ ਆ ਗਿਆ, ਸੱਚੀ ਗੱਲ ਆ। ਤੇ ਬਹੁਤ ਵਧੀਆ ਆਵਾਜ਼ ਆ ਤੁਹਾਡੀ, ਪਰਮਾਤਮਾ ਕਿਰਪਾ ਕਰੇ।
Thank you, thank you ਬਾਈ।
ਤੇ ਹੋਰ ਦੱਸੋ ਕੋਈ, ਜਿੱਦਾਂ ਵਿਆਹ ਤੇ ਤੁਸੀਂ ਜਾਂਦੇ ਆ ਜਾਂ ਕਿਸੇ ਆਪਣੇ ਰਿਲੇਟਿਵਸ ਦੇ ਘਰ ਜਾਂਦੇ ਆ ਜਾਂ ਕਿਸੇ ਪਬਲਿਕ ਪਲੇਸ ਤੇ ਜਾਂਦੇ ਆ, ਤੇ ਜਿਹੜੀ ਆਡੀਅੰਸ ਹੁੰਦੀ ਆ, ਆਡੀਅੰਸ ਨਹੀਂ ਕਹਿੰਦੇ, ਚਲੋ ਆਪਣੇ ਜਿਹੜੇ ਪਿਆਰ ਕਰਨ ਵਾਲੇ ਹੋ ਗਏ ਜਾਂ ਆਪਣੇ ਨਾਰਮਲ ਜਿਹੜੇ ਲੋਕ ਉੱਥੇ ਤੁਰੇ ਜਾਂਦੇ ਹੁੰਦੇ ਆ, ਕਿੱਦਾਂ ਦਾ ਰਿਐਕਟ ਕਰਦੇ ਆ ਉਹ?
ਹਾਂਜੀ ਹਾਂਜੀ। ਪਿਆਰ ਕਰਨ ਵਾਲੇ ਹੁੰਦੇ ਆ ਬਾਈ। ਹਾਂਜੀ। ਰਿਐਕਟ ਵੀਰੇ ਹੁਣ ਮੈਂ ਐਗਜ਼ਾਮਪਲ ਲੈ ਲੈਂਦੇ ਆ, ਆਪਾਂ ਵਿਆਹਾਂ ਵਿਊਹਾਂ ਤੇ ਜਾਈਦਾ ਨਾ, ਵਿਆਹ ਸ਼ਾਦੀ ਤੇ, ਉੱਥੇ ਖਾਈ ਪੀਦਾ ਹਨਾ, ਬੈਠੇ ਬੂਠੇ ਹੁੰਦੇ ਜਦੋਂ ਫਰੈਂਡਸ ਤੇ, ਜਦੋਂ ਨਵੇਂ ਬੰਦੇ ਟੱਕਰਦੇ ਆ ਬਾਈ, ਤੁਹਾਡੀਆਂ ਰੀਲਸ ਦੇਖੀਆਂ ਹੋਈਆਂ, ਇੰਸਟਾਗ੍ਰਾਮ ਤੇ ਵੀਡੀਓਜ਼ ਦੇਖੀਆਂ ਹੋਈਆਂ, ਉਹਨਾਂ ਨੂੰ ਜਦੋਂ ਉਹ ਬੁਲਾਉਂਦੇ ਨੇ ਰਿਸਪੈਕਟ ਵੇ ਨਾਲ ਵੀਰੇ ਮਿਲ ਕੇ ਵਧੀਆ ਲੱਗਿਆ ਹਨਾ, ਤੁਹਾਨੂੰ ਫੋਨ 'ਚ ਦੇਖੀਦਾ, ਅੱਜ ਤੁਹਾਨੂੰ ਲਾਈਵ ਦੇਖਿਆ ਹਨਾ, ਵੀ ਤੁਹਾਡੀ ਝਲਕ ਵੀ ਬਾਈ ਨਾਲ ਮਿਲਦੀ ਆ, ਤੇ ਉਦੋਂ ਜਦੋਂ ਉਹ ਗੱਲਾਂ ਸੁਣਦੇ ਆ ਨਾ ਵਧੀਆ ਖੁਸ਼ੀ ਮਹਿਸੂਸ ਹੁੰਦੀ ਆ ਬਾਈ।
ਹਾਂ। ਹੂੰ ਹੂੰ ਹਾਂ ਹਾਂ। ਤੇ ਕਦੇ ਗਾਉਣ ਦਾ ਮੌਕਾ ਮਿਲਿਆ ਇਦਾਂ ਵਿਆਹ ਤੇ ਜਾਂ ਕਿਸੇ ਨੇ ਇਨਵਾਈਟ ਕੀਤਾ ਹੋਵੇ ਕਿ ਬਾਈ ਤੁਹਾਡੀ ਸ਼ਕਲ ਬਾਈ ਨਾਲ ਮਿਲਦੀ ਹੈ ਤੇ ਉਹਦਾ ਕੋਈ ਗਾਣਾ ਸੁਣਾ ਦਿਓ?
ਹਾਂਜੀ ਹਾਂਜੀ, ਵਿਆਹਾਂ ਤੇ ਵੀਰੇ ਯਾਰ ਸਿੰਗਿੰਗ ਦਾ ਸ਼ੌਂਕ ਹੈਗਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਆਪਾਂ ਨੂੰ ਸ਼ੌਂਕ ਆ ਸਿੰਗਿੰਗ ਦਾ, ਤੇ ਹਰ ਵਿਆਹ ਤੇ ਜਿਹਦੇ ਵੀ ਰਿਲੇਟਿਵਸ ਦੇ ਹੋਵੇ, ਫਰੈਂਡ ਦੇ ਵਿਆਹ ਹੋਵੇ ਕਿਸੇ ਦਾ ਵੀ ਹਨਾ, ਤੇ ਹਰੇਕ ਵਿਆਹ ਤੇ ਮੈਨੂੰ ਲੱਗਦਾ ਗਾਈਦਾ ਹੀ ਹੈ ਵੀਰੇ।
ਹਾਂ। ਹੂੰ ਹੂੰ ਅੱਛਾ, ਕਿਹੜਾ ਗਾਣਾ ਗਾਉਣਾ ਹੁੰਦੇ ਉੱਥੇ ਸਪੈਸ਼ਲੀ?
ਸਪੈਸ਼ਲੀ ਵੀਰੇ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ।
ਸੁਣਾਓ ਇੱਕ ਵਾਰੀ।
ਹੋਏ ਤੋਂ ਨਾ ਕੋਈ ਭੋਲੇ ਅਣਜਾਣੇ ਹੁੰਦੀ ਐ, ਹੋ ਕਦੇ ਕਦੇ ਪੇਕੇ ਦੇ ਠਾਣੇ ਹੁੰਦੀ ਐ, ਹੋ ਜਾਗਦੇ ਦੇ ਰਹਿੰਦੀ ਹੱਥਾਂ ਨਾਲ ਖੇਡਦੀ, ਜੇ ਸੌਂ ਜਾਵੇ ਜੱਟ ਤਾਂ ਸਰਾਣੇ ਹੁੰਦੀ ਐ, ਹੋ ਮਰਦ ਦਾ ਕਹਿਣਾ ਦੂਰ ਬੱਚਿਆਂ ਤੋਂ, ਜੱਟ ਦੀ ਮਸ਼ੂਕ ਬੀਬਾ, ਹੋ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਜੱਟ ਦੀ ਮਸ਼ੂਕ ਬੀਬਾ।
ਕਿਆ ਬਾਤ ਹੈ ਵੀ, ਬਹੁਤ ਵਧੀਆ, ਬਹੁਤ ਸੋਹਣਾ ਗਾਣਾ ਬਾਈ ਤੁਸੀਂ ਗਾ ਰਹੇ ਹੋ, ਬਹੁਤ ਵਧੀਆ ਗਾ ਰਹੇ ਹੋ, ਸਹੀ ਗੱਲ ਆ।
Thank you.
ਤੇ ਆਵਾਜ਼ ਬਹੁਤ ਸੋਹਣੀ ਆ ਤੁਹਾਡੀ ਵੀ।
Thank you.
ਤੇ ਰਿਆਜ਼ ਵੀ ਕਰਦੇ ਹੁੰਦੇ ਆ?
ਹਾਂਜੀ ਵੀਰੇ, ਰਿਆਜ਼ ਕਰੀਦਾ ਵੀਰੇ ਰੋਜ਼ ਹੀ।
ਰੋਜ਼ ਕਰਦੇ ਹੋ?
ਹਾਰਮੋਨੀਅਮ ਹੈਗਾ ਮੇਰੇ ਕੋਲੇ ਆਪਦਾ, ਹਾਂਜੀ।
ਤੇ ਰੋਲ ਮਾਡਲ ਕਿਹਨੂੰ ਮੰਨਦੇ ਹੋ ਆਪਣਾ?
ਬਾਈ ਸਿੱਧੂ ਮੂਸੇਵਾਲੇ ਨੂੰ।
ਉਹਨਾਂ ਦੇ ਪੈਟਰਨ ਤੇ ਹੀ ਚੱਲ ਰਹੇ ਹੋ, ਹਨਾ?
ਜਦੋਂ ਬਾਈ ਨੂੰ ਜਦੋਂ ਦਾ ਸੁਣਨਾ ਸ਼ੁਰੂ ਕੀਤਾ ਮੈਂ, ਉਦੋਂ ਤੋਂ ਹੀ ਮਤਲਬ ਆਪਦੇ ਮਨ 'ਚ ਨਾ ਇੱਕ ਬੂਸਟ ਨਹੀਂ ਹੁੰਦੀ, ਮਤਲਬ ਜਦੋਂ ਬਾਈ ਨੂੰ ਸੁਣਿਆ ਹਨਾ, ਸੁਣਦੇ ਆ, ਇੱਕ ਐਨਰਜੀ ਮਿਲਦੀ ਆ। ਜਿੱਦਾਂ ਕਿ ਵੀਰੇ ਮੈਂ ਨਾ ਹੁਣ ਜਿੰਮ ਵੀ ਜਾਂਦਾ ਹਨਾ, ਕੋਈ ਮਤਲਬ ਹੋਰ ਗਾਣਾ ਲੱਗਾ ਹੋਵੇ ਨਾ, ਉਹ ਐਨਰਜੀ ਹੀ ਨਹੀਂ ਮਿਲਦੀ ਬਈ।
100% ਗੱਲ ਆ।
ਹਾਂਜੀ, ਤੇ ਜਦੋਂ ਬਾਈ ਦਾ ਗਾਣਾ ਲੱਗਦਾ ਹਨਾ, ਕੋਈ ਵੀ ਆ ਚੱਕਵਾਂ ਜਿਹਾ ਹਨਾ, ਨੈਵਰ ਫੋਲਡ ਲੱਗਦਾ, ਬੰਬੀਹਾ ਬੋਲੇ ਲੱਗਦਾ, ਬਾਈ ਬਾਈ ਲੱਗਦਾ ਗਾਣਾ, ਉਦੋਂ ਇੱਕ ਵੱਖਰੀ ਜੀ ਵਾਈਬ ਆਉਂਦੀ ਆ ਵੀ ਜਿੰਨਾ ਮਰਜ਼ੀ weight ਪਾ ਦੋ ਵੀ ਚੱਕ ਦੇਣਾ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਹੋਵੇ।
100%। ਮੈਂ ਵੀ ਇਹੀ ਗੱਲ ਕਰਦਾ ਵੀ ਜਦੋਂ ਦੇ ਬਾਈ ਦੇ ਗਾਣੇ ਆਉਂਦੇ ਹੁੰਦੇ ਸੀ ਨਾ, ਤੇ ਜਿਮ ਦੇ ਵਿੱਚ ਵੀ ਕਹਿ ਲਓ ਵੀ ਜੇ ਕਿਤੇ ਕੋਈ ਬੰਦਾ 50 ਕਿਲੋ weight ਚੱਕਦਾ ਤਾਂ ਬਾਈ ਦਾ ਗਾਣਾ ਲਾ ਕੇ 100 ਕਿਲੋ weight ਚੱਕਦਾ ਹੁੰਦਾ ਸੀ, ਹਨਾ?
ਕੁਆਂਟਲ ਚੱਕ ਦਿੰਦਾ, ਹਾਂਜੀ ਹਾਂਜੀ। ਇਹ ਮੈਂ ਖੁਦ ਚੀਜ਼ ਇੱਕ ਇਮੇਜਿਨ ਕੀਤੀ, ਦੇਖੀ ਹੋਈ ਹੈ ਇਹ ਚੀਜ਼ ਮੈਂ।
ਸਹੀ ਗੱਲ। ਆਪਾਂ ਇਹੀ ਕਰਦੇ ਆ, ਬਿਲਕੁਲ ਇਹੀ ਚੀਜ਼ ਹੁੰਦੀ ਹੈ। ਜਦੋਂ ਮਤਲਬ ਬਾਈ ਦਾ ਗਾਣਾ ਲੱਗਿਆ ਹੁੰਦਾ, ਇੱਕ ਐਨਰਜੀ ਲੈਵਲ ਆਪਣਾ ਨਾ ਅਲੱਗ ਹੀ ਹੁੰਦਾ ਹੈ ਨਾ।
ਅਪ ਬਹੁਤ ਹੋ ਜਾਂਦਾ ਵੀਰੇ।
ਹਾਂ, ਸਹੀ ਗੱਲ ਆ। ਤੇ ਚਲੋ ਪਰਮਾਤਮਾ ਨੇ ਕਿਤੇ ਨਾ ਕਿਤੇ ਤੁਹਾਨੂੰ ਉਹਨਾਂ ਵਰਗੀ ਜਿੱਦਾਂ ਕਹਿ ਲਓ ਕਿ ਇੱਕ ਦਿੱਖ ਪ੍ਰਦਾਨ ਕੀਤੀ ਆ, ਤੁਹਾਡੀ ਹਾਈਟ ਤੇ ਜਿਹੜੀ ਸ਼ਕਲ ਆ ਤੇ ਤੁਹਾਡੇ ਤੁਰਨ ਦਾ ਤਰੀਕਾ ਵੀ, ਹਨਾ। ਤੇ ਬਾਈ ਨੂੰ ਇਸ ਗੱਲ ਬਾਰੇ ਕਦੇ ਪਤਾ ਸੀਗਾ ਕਦੇ ਵੀ ਮੇਰੇ ਵਰਗਾ ਵੀ ਕੋਈ ਬੰਦਾ ਹੋਰ ਹੈਗਾ ਦੁਨੀਆ ਤੇ?
ਮੇਰਾ ਨਾ ਜੀ ਫਰੈਂਡ ਆ ਪਿੰਡੋਂ, ਤੇ ਉਹਨਾਂ ਨੇ ਨਾ ਮੈਨੂੰ 2 ਕੁ ਦਿਨ, ਮੈਂ ਥੋੜਾ ਜਿਹਾ ਘਰੇ ਸੀ, ਉਹ ਪ੍ਰੋਬਲਮ ਸੀ ਵੀਰੇ, ਤੇ ਉਹ ਗਏ ਮਤਲਬ ਬਾਈ ਨੂੰ ਮਿਲਣ, ਮੈਨੂੰ ਦੱਸ ਕੇ ਗਿਆ ਸੀਗਾ ਵੀਰਾ ਉਹ। ਤੇ ਬਾਈ ਨੂੰ ਮੈਂ ਕਿਹਾ ਮੇਰੀਆਂ ਵੀਡੀਓਜ਼ ਦਿਖਾਈ ਯਾਰ ਬਾਈ ਨੂੰ, ਮੈਂ ਕਿਹਾ ਕੀ ਪਤਾ ਦੇਖ ਲੈਣ। ਮੈਨੂੰ ਐ ਸੀਗਾ, ਮੈਂ ਕਿਹਾ ਕੀ ਦੇਖਣੀ ਆ ਹਨਾ, ਵੀ ਬਾਈ ਤਾਂ ਬਿਲਬੋਰਡ ਤੇ ਚੱਲਦਾ ਹਨਾ, ਵੀ ਕੱਪੜਾ ਪਹਿਲਾਂ ਹੀ ਮਾਰ ਦਿੰਦਾ ਸੀ ਬਿਲਬੋਰਡ ਤੇ। ਤੇ ਮੈਂ ਕਿਹਾ ਮੇਰੀਆਂ ਕੀ ਪਤਾ ਵੀਡੀਓ ਦੇਖਣੀ ਆ ਬਾਈ ਨੇ ਕਿ ਨਹੀਂ। ਫਿਰ ਨਾ ਉਹ ਬਾਈ ਇੰਨਾ ਡਾਊਨ ਟੂ ਅਰਥ ਸੀ, ਸਾਰਿਆਂ ਨੂੰ ਪਤਾ ਵੀਰੇ। ਤੇ ਬਾਈ ਨੇ ਨਾ ਉਹ ਬੰਦੇ ਨੂੰ ਰੋਟੀ ਪਾਣੀ ਮਤਲਬ ਪੁੱਛਿਆ, ਚਾਹ ਪਾਣੀ ਪਿਆਇਆ ਬਈ ਵਧੀਆ ਵਧੀਆ ਤਰੀਕੇ ਨਾਲ, ਜਿਵੇਂ ਆਪਦੇ ਪਰਿਵਾਰ ਦਾ ਬੰਦਾ ਆਇਆ ਹੋਵੇ, ਉਹ ਤਰੀਕੇ ਨਾਲ ਬੁਲਾਇਆ ਬੰਦੇ ਨੇ ਹਨਾ। ਤੇ ਬਾਅਦ ਚ ਨਾ ਉਹ ਬਾਈ ਨੇ ਨਾ ਗੱਲ ਕੀਤੀ ਹਨਾ, ਆ ਪਿੰਡੋਂ ਆ ਜਿਹੜਾ ਬਾਈ, ਕਹਿੰਦਾ ਵੀਰੇ ਯਾਰ ਨਾ ਆਪਣੇ ਪਿੰਡੋਂ ਆ ਮੁੰਡਾ ਇੱਕ, ਬਾਈ ਦਾ ਨਾਂ ਗੌਰਵ ਆ ਹਨਾ।
ਆ ਜਾਓ।
ਤੇ ਉਹ ਨਾ ਤੁਹਾਡੀਆਂ ਰੀਲਾਂ ਰੂਲਾਂ ਬਣਾ, ਰੀਲਸ ਬਣਾਉਂਦਾ, ਵੀਡੀਓ ਇੰਸਟਾਗ੍ਰਾਮ ਤੇ ਤੁਹਾਡੇ ਸੌਂਗਸ ਤੇ, ਤੇ ਫੈਨ ਬਹੁਤ ਤਕੜਾ ਵੀਰੇ ਤੁਹਾਡਾ।
ਤੇ ਕਹਿੰਦੇ ਵੀ ਉਹਨਾਂ ਦੀਆਂ ਵੀਡੀਓਜ਼ ਦੇਖਿਓ ਇੱਕ ਵਾਰੀ। ਤੇ ਜਦੋਂ ਉਹਨਾਂ ਨੇ ਵੀਡੀਓਜ਼ ਦੇਖੀਆਂ, ਉਹ ਵੀ ਬਾਈ ਵੀ ਹੱਸਣ ਲੱਗ ਪਿਆ। ਕਹਿੰਦਾ ਇਹ ਤਾਂ ਜਮਾਂ ਹੀ ਮੇਰੇ ਵਾਂਗੂ ਐਕਸ਼ਨ ਉਕਸ਼ਨ ਜੇ ਕਰਦਾ, ਤੁਰਦਾ ਵੀ ਮੇਰੇ ਵਾਂਗੂ ਆ। ਤੇ ਪੇਰੈਂਟਸ ਸੀਗੇ, ਮਾਤਾ ਪਿਤਾ ਵੀ ਨਾਲ ਸੀਗੇ ਬਾਈ ਦੇ, ਸਿੱਧੂ ਦੇ ਉਦੋਂ, ਉਹਨਾਂ ਨੇ ਵੀ ਦੇਖੀਆਂ, ਕਹਿੰਦੇ ਵੀ ਮਗਰੋਂ ਵੀ ਜਦੋਂ ਤੁਰਦਾ ਤੇ ਜਦੋਂ ਸਿੱਧਾ ਵੀ ਫਰੰਟ ਵੀ ਦੇਖੀਦਾ ਵੀ ਝਲਕ ਪੈਂਦੀ ਹੈ ਤੇਰੀ ਜਮਾਂ।
ਬਾਕੀ ਇਹ 'ਚ ਕੋਈ ਸ਼ੱਕ ਨਹੀਂ ਬਾਈ, ਝਲਕ ਪੈਂਦੀ ਆ।
ਤੇ ਉਹ ਦਿਨ ਬਾਈ ਸਭ ਤੋਂ ਖੁਸ਼ੀ ਦਾ ਦਿਨ ਸੀਗਾ ਬਾਈ ਉਹ ਵਾਲਾ ਮੇਰਾ, ਕਿਉਂਕਿ ਕਿੱਡੇ ਹਾਈ ਲੈਵਲ ਦੇ ਬੰਦੇ ਨੇ ਬਾਈ ਵੀਡੀਓ ਦੇਖੀ ਹੋਵੇ ਤੇ ਕਿੰਨਾ ਚਾਅ ਹੁੰਦਾ ਬੰਦੇ ਨੂੰ।
ਬਹੁਤ ਬਹੁਤ ਚਾਅ ਹੁੰਦਾ ਇੱਕ ਬੰਦੇ ਨੂੰ, ਲੱਗਦਾ ਹੁੰਦਾ ਕਿ ਯਾਰ ਮੇਰਾ ਇੱਕ ਸਕਸੈਸ ਦਾ ਪਹਿਲਾ ਸਟੈਪ ਜਿਹੜਾ ਉਹ ਮੈਂ ਚੜ੍ਹ ਲਿਆ ਅੱਜ, ਹਨਾ?
ਹਾਂਜੀ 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 ਵੀਰੇ।
ਸਹੀ ਗੱਲ ਆ ਬਾਈ। ਅੱਛਾ, ਤੁਸੀਂ ਗੱਲ ਕੀਤੀ ਆ ਵੀ ਹਨਾ, ਉਹਨਾਂ ਨੇ ਵੀ ਕਿਹਾ ਸਾਨੂੰ ਵੀ ਤੁਰ ਕੇ ਦਿਖਾਓਗੇ ਮਾੜਾ ਜਿਹਾ, ਮਾਡਲਿੰਗ ਦਾ ਸ਼ੌਂਕ ਵੀ ਰੱਖਦੇ ਆ ਤੁਸੀਂ, ਇੱਕ ਵਾਰੀ ਬਾਈ ਵਾਂਗੂ ਤੁਰ ਕੇ ਦਿਖਾਇਓ। ਵਾਹ ਜੀ ਵਾਹ, ਸਹੀ ਗੱਲ ਆ। ਬਾਕੀ ਜਮਾਂ ਹੀ ਹੈ ਹਨਾ, ਉਹਦੇ ਵਾਂਗੂ ਹੀ ਜਮਾਂ ਤੁਰਦੇ ਹੋ। ਸਹੀ ਗੱਲ ਹੈ ਬਾਈ, ਬਹੁਤ ਵਧੀਆ, ਬਹੁਤ ਵਧੀਆ। ਤੇ ਬਾਈ ਦੀਆਂ ਰੀਲਾਂ ਵੀ ਜਿਹੜੀਆਂ ਹੁੰਦੀਆਂ ਨੇ, ਵੀਡੀਓਜ਼ ਹੁੰਦੀਆਂ ਨੇ ਇੰਸਟਾਗ੍ਰਾਮ ਦੇ ਉੱਤੇ ਨਾ, ਉਹਦੇ ਵਿੱਚ ਵੀ ਬਾਈ ਇਦਾਂ ਹੀ ਜਿਹੜਾ ਉਹ ਮਾਡਲਿੰਗ ਕਰਦਾ ਤੇ ਆਵਾਜ਼ ਤਾਂ ਬਾਈ ਦੀ ਹੁਣ ਹੈ ਹੀ ਆ ਵਧੀਆ, ਆਪਾਂ ਸੁਣੀ ਲਈ ਆ। ਤੇ ਇਸ ਤੁਹਾਡਾ ਟਰੈਕ ਵੀ ਆਇਆ ਕਦੇ ਕੋਈ?
ਹਾਂਜੀ, ਇੱਕ ਕੀਤਾ ਹੋਇਆ, ਇੱਕ ਦੋ Song ਕੀਤੇ ਹੋਏ ਆ ਵੀਰੇ। ਇੱਕ ਤਾਂ ਦੁਨੀਆ ਦਾ ਕਾਲ ਕੀਤਾ ਸੀਗਾ, ਇੱਕ ਵੀਰੇ ਜੁੱਸਾ ਕੀਤਾ ਸੀ Song, ਉਹ ਮੈਂ ਆਪਦੀ ਹਾਈਟ ਤੇ ਕੀਤਾ ਸੀਗਾ, ਜਿਵੇਂ ਕਿ 6 ਫੁੱਟ ਜੁੱਸਾ ਕਦੇ ਝੁਕਿਆ ਹੀ ਨਹੀਂ, ਰੋਕਿਆ ਬਥੇਰਾ ਮੁੰਡਾ ਰੁਕਿਆ ਹੀ ਨਹੀਂ।
ਠੀਕ ਆ।
ਉਹਨਾਂ ਨੂੰ ਸੁਨੇਹਾ ਜਾ ਕੇ ਲਾ ਦੇ ਮਿੱਠੀਏ, ਜੱਟ ਬੁੱਕਦਾ ਹੀ ਆਉਂਦਾ ਹਜੇ ਮੁੱਕਿਆ ਨਹੀਂ।
ਵਾਹ ਜੀ ਵਾਹ ਵਾਹ। ਗਾ ਕੇ ਸੁਣਾਓ ਇੱਕ ਵਾਰੀ ਇਹ ਵਾਲਾ Song।
ਹਾਂਜੀ। ਹੋ ਤਲਬੇ ਜੇ ਜੱਟ ਨਾ ਜਿਉਂਦਾ ਜ਼ਿੰਦਗੀ, ਹੋ ਜੁਰਤ ਦੇ ਨਾਲ ਦੇਖ ਰਹਿੰਦਾ ਜੱਟੀਏ। ਹੋ ਮੂਸੇ ਵਾਲੇ ਵਾਂਗੂ ਆ ਮੜੰਗਾ ਲੁੱਕ ਤੋਂ, ਉਹਦੇ ਵਾਂਗੂ ਨਾ ਗਦਾਰਾਂ ਨਾਲ ਬਹਿੰਦਾ ਜੱਟੀਏ। ਹੋ ਚੜ੍ਹਦੇ ਹੀ ਜਾਈਏ ਜਿਹਨੂੰ ਥਾਪੀ ਦੇ ਦਈਏ ਜਿੱਤੇ, ਫਿਰੇ ਸਾਡਾ ਹੱਥ ਕਦੇ ਉੱਠਿਆ ਹੀ ਨਹੀਂ। ਉਹ 6 ਫੁੱਟ ਜੁੱਸਾ ਕਦੇ ਝੁਕਿਆ ਹੀ ਨਹੀਂ, ਹੋ ਰੋਕਿਆ ਬਥੇਰਾ ਮੁੰਡਾ ਰੁਕਿਆ ਹੀ ਨਹੀਂ। ਉਹਨਾਂ ਨੂੰ ਸੁਨੇਹਾ ਜਾ ਕੇ ਲਾ ਦੇ ਮਿੱਠੀਏ ਨੀ, ਜੱਟ ਬੁੱਕਦਾ ਹੀ ਆਉਂਦਾ ਹਲੇ ਮੁੱਕਿਆ ਹੀ ਨਹੀਂ। ਇਹ Song ਸੀਗਾ ਜੀ।
ਬਹੁਤ ਵਧੀਆ ਬਾਈ, ਬਹੁਤ ਵਧੀਆ। ਮਤਲਬ ਵਾਕਈ ਸਿੱਧੂ ਬਾਈ ਦੀ ਬਹੁਤ ਤਾਰੀਫ ਕੀਤੀ ਇਸ ਗਾਣੇ ਤੁਸੀਂ, ਹਨਾ?
Thank you, thank you. ਹਾਂਜੀ ਹਾਂਜੀ ਬਾਈ।
ਬਈ ਵਾਕਈ ਬਾਈ ਕਦੇ ਜਿੱਦਾਂ ਉਹਦੀ ਨੇਚਰ ਸੀ ਕਿ ਡਾਊਨ ਟੂ ਅਰਥ ਵੀ ਰਹਿਣਾ ਤੇ ਕਦੇ ਝੁਕਣਾ ਵੀ ਨਹੀਂ, ਹਨਾ?
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ। ਅੱਛਾ ਗੌਰਵ, ਕੋਈ ਸੁਨੇਹਾ ਦੇਣਾ ਚਾਹੁੰਦੇ ਆ ਦੁਨੀਆ ਨੂੰ?
ਸੁਨੇਹਾ ਦਾ ਵੀਰੇ ਯਾਰ ਹਜੇ ਇੰਨੀ ਔਕਾਤ ਵੀ ਹੈ ਨਹੀਂ ਵੀਰੇ ਵੀ ਕਿਸੇ ਨੂੰ ਸੁਨੇਹਾ ਦੇਈਏ ਹਨਾ, ਕਿਉਂਕਿ ਉਮਰ ਹੀ ਵੀਰੇ ਹਜੇ ਤਾਂ ਮੈਚੁਰ ਵੀ ਨਹੀਂ ਹੋਇਆ ਇੰਨਾ ਹਨਾ, ਨਾ ਇੰਨੀ ਆਪਾਂ ਨੂੰ ਗੱਲਬਾਤ ਕਰਨੀ ਆਉਂਦੀ ਹੈ ਕਿਸੇ ਨਾਲ।
ਬਿਲਕੁਲ
ਪਰ ਵੀਰੇ ਯਾਰ ਜਿੰਨਾ ਕੁ ਤਜਰਬਾ ਚੱਲ ਸਾਲ ਦੋਵਾਂ ਦਾ ਹਨਾ, ਜਿਵੇਂ ਵੀ ਚੱਲ ਕਰੀਅਰ ਸ਼ੁਰੂ ਕੀਤਾ ਸੀ, ਵੀ ਆਪਦੀ ਮਿਹਨਤ ਨਾ ਛੱਡੋ ਯਾਰ ਕਦੇ ਵੀ, ਤੇ ਰੱਬ ਕਿਤੇ ਨਾ ਕਿਤੇ ਬਾਂਹ ਫੜਦਾ ਹੀ ਫੜਦਾ ਬਈ।
ਬਿਲਕੁਲ। ਹੂੰ
ਜਿਵੇਂ ਤੁਹਾਨੂੰ ਐਗਜ਼ਾਮਪਲ ਦਿੰਦਾ, ਮੈਂ ਨਾ ਇਹ ਵੀਡੀਓਜ਼ ਬਣਾਉਣੀਆਂ ਸ਼ੁਰੂ ਕੀਤੀਆਂ ਸੀ ਇੰਸਟਾਗ੍ਰਾਮ ਤੇ, ਤੇ ਮੈਂ ਬਈ 100 ਵਿਊ ਤੋਂ ਵੀ 100 ਵਿਊ ਵੀ ਦੇਖਿਆ ਹੋਇਆ ਵੀ ਕਿਸੇ ਨੂੰ ਕਹਿਣਾ ਬਈ ਸਟੋਰੀ ਪਾ ਦੇ ਯਾਰ ਭਾਜੀ, ਯਾਰ ਸਟੋਰੀ ਪਾ ਦਿਓ ਹਨਾ, ਇੱਦਾਂ ਰੀਲ ਚੱਲ ਪੂਗੀ।
ਹੂੰ ਹਾਂ ਹੂੰ
ਇਹ ਚੀਜ਼ਾਂ ਵੀ ਦੇਖੀਆਂ ਹੋਈਆਂ, ਅੱਜ ਮਿਲੀਅਨਸ ਵੀ ਵਿਊ ਹੈਗੇ ਆ ਕਈ ਰੀਲਾਂ ਨੂੰ ਬਈ।
ਜੀ,
ਉਹੀ ਗੱਲ ਆ ਵੀ ਮਿਹਨਤ ਕਰੋ ਜਿੰਨੀ, ਪਿੱਛੇ ਨਾ ਹਟੋ, ਰੱਬ ਕਿਤੇ ਨਾ ਕਿਤੇ ਬਾਂਹ ਫੜਦਾ ਹੀ ਫੜਦਾ।
ਬਿਲਕੁਲ ਜੀ।
ਇਹ ਗੱਲ ਤਾਂ ਪੱਕੀ ਹੈ ਬਈ, ਮਿਹਨਤ ਕਰਾਂਗੇ ਤਾਂ ਪਰਮਾਤਮਾ ਵੀ ਸਾਥ ਦਿੰਦਾ। ਤੇ ਠੀਕ ਆ ਵੀਰੇ, ਇਹ ਸੀਗੀ ਗੌਰਵ ਬਾਈ ਦੇ ਨਾਲ ਆਪਣੀ ਛੋਟੀ ਜਿਹੀ ਇੰਟਰਵਿਊ। ਤੇ ਵੀਡੀਓ ਕਿੱਦਾਂ ਦੀ ਲੱਗੀ, ਕਿੱਦਾਂ ਦੀ ਲੱਗੀ ਵੀਰ ਦੇ ਨਾਲ ਗੱਲਬਾਤ ਕਰਕੇ, ਚੰਗਾ ਲੱਗਿਆ, ਮਾੜਾ ਲੱਗਿਆ, ਜੋ ਵੀ ਲੱਗਿਆ ਕਮੈਂਟ ਦੇ ਵਿੱਚ ਜਰੂਰ ਦੱਸ ਦਿਓ। ਬਾਈ ਦੀ ਸ਼ਕਲ ਜਿਹੜੀ ਆ ਉਹ ਸਿੱਧੂ ਮੂਸੇ ਵਾਲੇ ਬਾਈ ਨਾਲ ਰਲਦੀ ਆ ਜਾਂ ਨਹੀਂ ਰਲਦੀ, ਇਹ ਵੀ ਮੈਨੂੰ ਜਰੂਰ ਦੱਸ ਦਿਓ ਕਿ ਮੇਰਾ ਹੀ ਭੁਲੇਖਾ ਆਪਣਾ ਹੀ ਆ ਇਹ। <laughs> ਤੇ ਇਹ ਵੀ ਗੱਲ ਕਲੀਅਰ ਜਰੂਰ ਕਰ ਦਿਓ। ਸੋ ਮਿਲਦੇ ਆ ਵੀਰੇ ਅਗਲੀ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।